ਅੱਜ ਭਵਾਨੀਗੜ੍ਹ ਪੁਲਿਸ ਵੱਲੋਂ ਸ਼ਹਿਰ ਭਵਾਨੀਗੜ੍ਹ ਦੇ ਬਾਜ਼ਾਰ ਵਿੱਚ ਮਾਨਯੋਗ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਾਹਲ ਆਈਪੀਐਸ ਤੇ ਦੇਸ਼ਮ ਦੇ ਸਾਹੇਠ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਂਸਲ ਵੱਲੋਂ ਆਪਣੀ ਸਮੁੱਚੀ ਟੀਮ ਦੇ ਨਾਲ ਸ਼ਹਿਰ ਵਿੱਚ ਫਲੈਗ ਮਾਰਚ ਕਰਿਆ ਗਿਆ ਤੇ ਲੋਕਾਂ ਨੂੰ ਤਿਹਾਰ ਦੇ ਮੱਦੇਨਜ਼ਰ ਜਾਗਰੂਕ ਕੀਤਾ ਜਾ ਰਿਹਾ ਹੈ ਦੱਸੋ ਜੀ ਇਸ ਮੌਕੇ ਗੱਲਬਾਤ ਕਰਦੇ ਆਂ ਡੀਐਸਪੀ ਭਵਾਨੀਗੜ੍ਹ ਨੇ ਕਿਹਾ ਕਿ ਤਿਹਾਰਾਂ ਨੂੰ ਲੈ ਕੇ ਲੋਕਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ ਉਹਨਾਂ ਅੱਗੇ ਗੱਲਬਾਤ ਕਰਦੇ ਆਂ ਇਹ ਵੀ ਕਿਹਾ ਹੈ ਕਿ ਲੋਕ ਕਪੜੇ ਪਰਿਵਾਰਾਂ ਨਾਲ ਇਸਤਿਹਾਰ ਨੂੰ ਖੁਸ਼ੀਆਂ ਨਾਲ ਨਾਲ ਇਸ ਮੌਕੇ ਡੀਐਸਪੀ ਭਵਾਨੇਗੜ ਨੇ ਸ਼ਰਾਰਤੀ ਅੰਸਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਭਵਾਨੇਗੜ ਦੇ ਵਿੱਚ ਬਲੈਕਮਾਰਕ ਪੱਲੇ ਗਿਆ ਚੋਣਾਂ ਚ ਆ ਆ ਮਾਨਯੋਗ ਐਸਐਸਪੀ ਸ਼੍ਰੀ ਸਰਤਾਜ ਸਿੰਘ ਚੈਲ ਆਈਪੀਐਸ ਜੀ ਦੇ ਨਿਸ਼ਾ ਨਿਰਦੇਸ਼ ਅਨਸਾਰ ਅੱਜ ਪਾਨੀਗੜ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਿਉਹਾਰਾਂ ਦੇ ਸੀਜ਼ਨ ਚੱਲ ਰਹੇ ਹਨ ਉਸ ਕਰਕੇ ਆਮ ਬਜ਼ਾਰਾਂ ਦੇ ਵਿੱਚ ਲੋਕਾਂ ਦੀ ਜਿਹੜੀ ਆਵਾਜ਼ ਆਏ ਕਾਫੀ ਵੱਜ ਜਾਂਦੀ ਹੈ ਤੇ ਆਵਾਜ਼ aí ਵਧਣ ਦੇ ਨਾਲ ਮਾੜੇ ਅੰਤਰਾਂ ਦਾ ਜਿਹੜਾ ਆਗਮਨ ਵੀ ਬਹੁਤ ਜ਼ਿਆਦਾ ਹੋ ਜਾਂਦਾ ਹੈ ਤੇ ਲੋਕਾਂ ਵਿੱਚ ਕੰਫੀਡੈਂਸ ਪੈਦਾ ਕਰਨ ਵਾਸਤੇ ਅਤੇ ਪੁਲਿਸ ਦੀ ਜਿਹੜਾ ਵਿਸ਼ਵਾਸ ਹੈ ਲੋਕਾਂ ਵਿੱਚ ਪੈਦਾ ਕਰਨ ਵਾਸਤੇ ਇਹ ਫਲੈਗ ਮਾਰਚ ਵੇਰੇ ਕੱਢੇ ਜਾਂਦੇ ਹਨ ਉਸੇ ਤਰ੍ਹਾਂ ਅਸੀਂ ਅੱਜ ਰੂਟੀਨ 'ਚ ਇਹ ਫਲੈਗ ਮਾਰਚ ਕਰ ਰਹੇ ਹਾਂ ਤਾਂ ਕਿ ਲੋਕਾਂ ਵਿੱਚ ਪੁਲਿਸ ਦਾ ਪ੍ਰਤੀ ਜਿਹੜੀ ਪ੍ਰੈਜ਼ੈਂਸ ਦਿਖਾਈ ਜਾ ਸਕੇ ਤੇ ਲੋਕਾਂ 'ਚ ਵਿਸ਼ਵਾਸ ਹੋ ਸਕੇ ਤੇ ਮਾੜੇ ਅੰਸਰ ਜਿਹੜੇ ਆ ਆਪਣੀਆਂ ਗਤੀਵਿਧੀਆਂ ਤੋਂ ਦੂਰ ਰਹਿਣ ਸਰ ਕੱਲ ਦੁਸ਼ਹਿਰਾ ਦਾ ਤਿਉਹਾਰ ਵੀ ਆ ਉਸ ਸੰਬੰਧੀ ਵੀ ਤੁਹਾਡੇ ਕੋਲ ਚੈਕਿੰਗ ਮਿਲਦੀ ਕੀਤੀ ਗਈ ਸੀ ਬਿਲਕੁਲ ਜੀ ਬਿਲਕੁਲ ਦੁਸ਼ਹਿਰੇ ਦੇ ਦੌਰਾਨ ਵੀ ਅਸੀਂ ਅੱਜ ਜਿੱਥੇ ਦੁਸ਼ਹਿਰੇ ਦਾ ਸਾਡਾ ਪ੍ਰੋਗਰਾਮ ਹੈ ਗੁਰੂ ਤੇਗ ਬਾਹਾ ਸਟੇਡੀਅਮ ਉੱਥੇ ਵੀ ਅਸੀਂ ਜਾ ਕੇ ਆਪਣੀ ਚੈਕਿੰਗ ਕੀਤੀ ਹੈ ਤੇ ਜਿਹੜੀ ਉਹਨਾਂ ਦੀ ਕਮੇਟੀ ਹੈ ਜਿਹੜੀ ਆਰਗੇਨਾਈਜ਼ਰ ਨੇ ਜਿਹੜੇ ਸਾਡੇ ਉਹਨਾਂ ਨੂੰ ਵੀ ਅਸੀਂ ਦੱਸਿਆ ਹੈ ਵੀ ਜਿਹੜੇ ਨਾਰਮਸ ਨੇ ਉਹਨੂੰ ਫਾਲੋ ਕਰਨ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਨਸੁਖਾਨੀ ਘਟਨਾ ਨਾ ਹੋ ਸਕੇ ਸਰ ਮਾੜੇ ਅਨਸਰਾਂ ਨੂੰ ਜਿਹੜਾ ਚੇਤਾਵਨੀ ਦੇਣਾ ਚਾਹੁੰਗੇ ਦੇਖੋ ਮਾੜੇ ਅਨਸਰਾਂ ਨੂੰ ਹਮੇਸ਼ਾ ਪੰਜਾਬ ਪੁਲਿਸ ਦੀ ਚੇਤਾਵਨੀ ਹਮੇਸ਼ਾ ਸਖਤੀ ਰਹੀ ਹੈ ਤੇ ਸਾਡਾ ਆ ਇਹ ਉਹਨਾਂ ਨੂੰ ਸਖਤ ਸੰਦੇਸ਼ ਵੀ ਹੈ ਕਿ ਸਾਡੇ ਤੋਂ ਬਾਜ਼ ਰਹਿਣ ਮਾੜੀ ਹਰਕਤਾਂ ਤੋਂ ਦੂਰ ਰਹਿਣ ਚੰਗੇ ਨਾਗਰਿਕ ਬਣ ਕੇ ਰਹਿਣ ਤੇ ਸਾਡੇ ਦੇਸ਼ ਅਮਨ ਸ਼ਾਂਤੀ ਤੇ ਪੰਜਾਬ ਚ ਅਮਨ ਸ਼ਾਂਤੀ ਬਣਾ ਸਰ ਸਰ ਨਸ਼ੇ ਤਸਕਰਾਂ ਨੂੰ ਲੈ ਕੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਚਾਹੇ ਪਵਾਨੀਗੜ ਪੁਲਿਸ ਹੋਵੇ ਤਾਂ ਉਹ ਲੱਗੀ ਨਹੀਂ ਕਿ ਨਸ਼ੇ ਜਿਹੜੀਆਂ ਗਤੀਵਿਧੀਆਂ ਨੇ ਜਿਹੜੀਆਂ ਸਾਡੀਆਂ ਸੀ ਉਹ ਕਾਫੀ ਜ਼ਿਆਦਾ ਨਾਲ ਤੇ ਸਾਡੇ ਵੱਲੋਂ ਥੱਲ ਪਾਈ ਜਾ ਚੁੱਕੀ ਹੈ ਕਾਫੀ ਮੁਕਦਮੇ ਸਾਡੇ ਵੱਲ ਦਰਜ ਨੇ ਕਾਫੀ ਰਿਕਵਰੀਜ਼ ਨੇ ਤੇ ਟੋਕਟ 8 10 10 ਮੁਕਦਮੇ ਇੱਕ ਹਫਤੇ ਦੇ ਅੰਦਰ ਸਾਡੇ ਜਿਹੜੇ ਡਰੱਗ ਪੈਲਡਰ ਦੇ ਖਿਲਾਫ ਦਰਜ ਹੋ ਰਹੇ ਤੇ ਹਰ ਅਲਹੁਲਿਹ ਕਿ ਸਰ ਕਿਹੜੇ ਕਿਹੜੇ ਗਾਈਡਲਾਈਨ ਜਿਹੜੀਆਂ ਪੰਜਾਬ ਕੋਲ ਦਿੱਤੀਆਂ ਗਈਆਂ ਨੇ ਲੋਕਾਂ ਤੇ ਹਾਰਾਂ ਨੂੰ ਲੈ ਕੇ ਸਾਡੇ ਲੋਕਾਂ ਚ ਜਿਹੜਾ ਉਹਨਾਂ ਨੂੰ ਇਹ ਵੀ ਜਿਹੜਾ ਤਿਉਹਾਰ ਹੈ ਉਹਨੂੰ ਅਮਨ ਸ਼ਾਂਤੀ ਨਾਲ ਮਨਾਉਣ ਨਸ਼ਿਆਂ ਤੋਂ ਥੋੜਾ ਦੂਰ ਰਹਿਣ ਆਵਾਜਾਈ ਦੇ ਭੀੜ ਭੜਾਕੇ ਇਲਾਕਿਆਂ 'ਤੇ ਸ਼ਾਂਤੀ ਬਣਾ ਕੇ ਰੱਖਣ ਆਪਣੀ ਪਾਰਕਿੰਗ ਜਿਹੜੀਆਂ ਵਹੀਕਲਸ ਨੂੰ ਪ੍ਰੋਪਰ ਕਰਨ ਜਿਹੜੀਆਂ ਉਹਨਾਂ ਦੇ ਗੱਡੀਆਂ ਨੇ ਉਹਨਾਂ ਸਹੀ ਤਰੀਕੇ ਨਾਲ ਪਾਰਕ ਕਰਨ ਤੇ ਇੱਕ ਦੂਜੇ ਨਾਲ ਪ੍ਰੇਮ ਬਣਾ ਕੇ ਜਿੱਥੇ ਭੀੜ ਭੜਾੜ ਵਾਲਾ ਇਲਾਕਾ ਹੈ ਉਥੋਂ ਅੱਗੇ ਪਿੱਛੇ ਲੰਘਣ ਵਿੱਚ ਕਿਸੇ ਤਰ੍ਹਾਂ ਦੀ ਲੜਾਈ ਝਗੜਾ ਨਾ ਕਰ ਉਹ ਅਨਗੜ੍ਹ ਪੁਲਿਸ ਮੁਸਤਾਇਦ ਹੈ ਸਰ ਬਿਲਕੁਲ ਮੁਸਤਾਇਦ ਹੈ ਸਾਡੇ ਸਾਰੇ ਪੰਜਾਬ ਦੀ ਪੁਲਿਸ ਮੁਸਤਾਇਦ ਹੈ ਤੇ ਪਾਨੀਗੜ੍ਹ ਦੀ ਪੁਲਿਸ ਆਮ ਤੌਰ ਸਰ ਜਿਹੜਾ ਪੈਰਾ ਮਿਲਟਰੀ ਫੋਰਸ ਨੂੰ ਲੈ ਕੇ ਲੋਕਾਂ ਦੇ ਵਿੱਚ ਐਸਾ ਇੱਕ ਸਹਿਮਜਾ ਪਾਇਆ ਜਾ ਰਿਹਾ ਹੈ ਉਰੇ ਜਬੰਦੀ ਜੂ ਰੁਕਟ ਦੇਖੋ ਪੈਰਾਮੈਟਰੀ ਫੋਰਸ ਜਦੋਂ ਕੋਈ ਵੀ ਸਾਡੇ ਲਾਡ ਆਰਡਰ ਹੁੰਦਾ ਹੈ ਛੋਟੇ ਮੋਟੇ ਜਿਵੇਂ ਤਿਹਾਰ ਆਂਦੇ ਨੇ ਵੱਡੇ ਤਿਹਾਰ ਆਂਦੇ ਨੇ ਤਾਂ ਉਹਨਾਂ ਨੂੰ ਮੇਨਟੇਨ ਕਰਨ ਵਾਸਤੇ ਕਿਉਂਕਿ ਐਕਟੀਵਿਟੀਜ਼ ਦੀ ਬਹੁਤ ਵੱਜ ਜਾਂਦੀਆਂ ਨੇ ਆਮ ਦੀ ਜਿਹੜੇ ਮਾੜੇ ਚੰਗੇ ਲੋਕ ਹੈ ਉਹਨਾਂ ਦੀ ਗਤੀਵਿਧੀਆਂ ਬਹੁਤ ਵੱਜ ਜਾਂਦੀਆਂ ਇਸ ਕਰਕੇ ਪੈਰਾਮੈਟਰੀ ਫੋਰਸ ਨੂੰ ਕਦੇ-ਕਦੇ ਟ੍ਰਾਇ ਕੀਤਾ ਜਾਂਦਾ ਹੈ